ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ ਤੇ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਰਸ਼ਮੀਨ ਹੁਣ ਨਹਾ ਧੋ ਕੇ ਰੈਡੀ ਹੋ ਗਿਆ ਸਕੂਲ ਨੂੰ ਤੇ ਹੁਣ ਜਾਣਾ ਰਸ਼ਮੀਨ ਨੇ ਸਕੂਲ। ਵਾਲ ਤਾਂ ਕੱਟੇ ਗਏ ਰਸ਼ਮੀਨ ਤੇਰੇ ਰਾਤ ਹਨਾ। ਰਸ਼ਮੀਨ ਨੂੰ ਹਜੇ ਬੱਸ ਨਹੀਂ ਲੱਗੀਆਂ ਪਈਆਂ, ਵਾਲ ਕਟਾ ਲਿਆਂਦੇ ਰਸ਼ਮੀਨ ਨੇ। ਰਸ਼ਮੀਨ ਦਾ ਬੈਗ, ਟਿਫਨ ਵਗੈਰਾ ਤਿਆਰ ਹੈ ਤੇ ਆਪਾਂ ਕਰਾਂਗੇ ਕੋਈ ਹੁਣ ਘਰ ਦੇ ਕੰਮ। ਕਿਵੇਂ?
ਵਧੀਆ।
ਕਰ ਲਿਆ ਬੁਰਸ਼?
ਹੋਰ।
ਨਹਾਉਣੇ ਆ ਹੁਣ? ਨਹਾਉਂਗੇ?
ਹਾਂ।
ਰੋਟੀ ਖਾਣੀ ਹੈ ਰਸ਼ਮੀਨ? ਹੋਰ ਬਿਸਕੁਟ ਲੈ ਕੇ ਜਾਣਾ ਕੁਛ ਨਾਲ? ਓਰੀਓ ਨੀ ਲੈ ਕੇ ਜਾਣੇ ਅੱਜ? ਲੈ ਜੀ ਬੇਟੇ, ਕੁਛ ਖਾਣ ਨੂੰ ਲੈ ਜੀ, ਠੀਕ ਹੈ? ਲਓ ਜੀ, ਹੁਣ ਕਰਦੇ ਹਾਂ ਆਪਾਂ ਘਰ ਦੇ ਰਸੋਈ ਦੇ ਕੰਮ ਸ਼ੁਰੂ ਤੇ ਗੁੰਨਦੇ ਹਾਂ ਆਟਾ ਤੇ ਨਾਲੇ ਬਣਾਉਂਦੇ ਹਾਂ ਸਬਜ਼ੀ। ਚਾਹ ਸਾਫ ਸਫਾਈ ਆਪਾਂ ਹਜੇ ਠਹਿਰ ਕੇ ਕਰਾਂਗੇ, ਕਿਉਂ ਡਰਮ ਦੇ ਵਿੱਚ ਕਣਕ ਪਾਉਣੀ ਹੈ ਹਜੇ। ਇੱਥੇ ਕਣਕ ਫੇਰ ਖਿਲਰੂਗੀ ਅੰਦਰ ਤੇ ਸਾਫ ਸਫਾਈ ਥੋੜ੍ਹਾ ਜਿਹਾ ਰੁਕ ਕੇ ਕਰਾਂਗੇ, ਥੋੜ੍ਹੇ ਟਾਈਮ ਬਾਅਦ ਕਰਾਂਗੇ। ਹੁਣ ਆਪਾਂ ਬਣਾ ਰਹੇ ਹਾਂ ਰੋਟੀ ਤੇ ਦੁੱਧ ਆਪਣਾ ਗਰਮ ਹੋ ਗਿਆ ਸੀ, ਦੁੱਧ ਉਬਲ ਗਿਆ, ਮੇਰਾ ਧਿਆਨ ਨਹੀਂ ਰਿਹਾ ਗਾ ਤੇ ਦੁੱਧ ਉਬਲ ਗਿਆ, ਬਾਹਰ ਆ ਗਿਆ। ਤੇ ਇਹ ਪਾਉਣਗੇ ਡਰਮ ਦੇ ਵਿੱਚ ਕਣਕ। ਆਹੋ, ਕਿੰਨੇ ਗੱਟੇ ਹਨਾ ਤੁਸੀਂ ਉੱਤੇ ਸੁੱਟ ਤੇ ਡਰਮ ਤੇ। ਹੁਣ ਤਾਂ ਭਰ ਚੱਲਿਆ ਹਨਾ?
ਭਰ ਗਿਆ, ਹੁਣ ਤੱਕ ਰਹਿ ਗਿਆ।
ਸ਼ਾਬਾਸ਼ ਏ, ਸ਼ਾਬਾਸ਼ ਏ, ਬਹੁਤ ਵਧੀਆ। ਪਹਿਲਾਂ ਕੀ ਕਰਿਆੜ ਸੀ, ਫਿਰ ਚੱਕੀ ਦਾ ਨਹੀਂ।
ਲਚਕਾਇਓ।
ਚਕਾਈ ਮੰਮੀ।
ਲਚਕਾਈ ਮਾਂ। ਫਿਰ ਖੜੀ। ਕੀ ਗੱਲ ਹੋ ਗਈ?
ਪਹਿਲਾਂ ਭਰੇ ਪਏ ਸੀ ਸਾਰੇ, ਵਧੀਆ ਸੀ ਨਾ। ਹੁਣ ਤਾਂ ਥੋੜਾ ਹੀ ਰਹਿ ਗਿਆ ਹੁਣ। ਰੋਟੀ ਠਹਿਰ ਕੇ ਖਾਉਂਗੇ। ਕੀ ਹੋ ਗਿਆ, ਡੁੱਲ ਗਈ?
ਗੱਟਾ ਫਸ ਗਿਆ।
ਉੱਤੇ ਡੁੱਲ ਵੀ ਗਈ। ਭਰ ਗਿਆ?
ਭਰ ਗਿਆ ਨਾ।
ਭਰ ਗਿਆ।
ਡਰਮ ਭਰ ਗਿਆ ਤੇ ਗੱਟਾ ਉੱਤੇ ਹੈ। ਜੀ ਹੁਣ ਆਪਾਂ ਸਾਰਾ ਰੋਟੀ ਪਾਣੀ ਖਾ ਲਿਆ ਸੀ ਤੇ ਸਾਰੀ ਸਾਫ਼ ਸਫਾਈ ਕਰਤੀ, ਬੈੱਡਾਂ ਦੀਆਂ ਚਾਦਰਾਂ ਵੀ ਬਦਲਤੀਆਂ, ਸਾਰੇ ਕਰਤੀ ਸੀ ਸਾਫ਼ ਸਫਾਈ। ਡਰਮ ਵੀ ਰੱਖ ਕੇ ਤੇ ਵਧੀਆ ਜਚਾ ਕੇ ਭਰਤਾ ਸੀ। ਤੇ ਇੱਥੋਂ ਵਾਲਾ ਬੈੱਡ ਸੀ ਜਿਹੜਾ ਇੱਧਰ ਕਰਤਾ। ਚਾਹ ਪੀ ਲਓ, ਚਾਹ ਠੰਡੀ ਹੋ ਗਈ ਤੁਹਾਡੀ। ਸਫਾਈ ਹੋ ਗਈ ਵਧੀਆ। ਤੇ ਹੁਣ ਅਸੀਂ ਪੀਂਦੇ ਹਾਂ ਚਾਹ। ਚਾਹ ਬਣਾ ਲਈ ਸੀਗੀ। ਲਓ ਜੀ, ਰਸ਼ਮੀਨ ਆ ਗਿਆ ਹੁਣ ਸਕੂਲੋਂ ਤੇ ਰਸ਼ਮੀਨ ਆ ਕੇ ਲੱਗ ਗਿਆ ਫੋਨ ਤੇ। ਰਸ਼ਮੀਨ, ਰੋਟੀ ਖਾਣੀ ਹੈ? ਰਸ਼ਮੀਨ ਨੇ ਆਪਦੇ ਕੱਪੜੇ ਚੇਂਜ ਕਰ ਲਏ। ਮੇਲਾ ਲੱਗ ਗਿਆ ਰਸ਼ਮੀਨ ਉੱਥੇ।
ਲੱਗ ਗਿਆ?
ਹਾਂ।
ਅੱਜ ਚੱਲੀਏ?
ਬੋਲਦੇ ਫਿਰਦੇ ਆ। ਅੱਜ ਹਜੇ ਉਹ ਗੱਡੀ ਜਾਂਦੇ ਆ ਆਪਦੇ ਜਿਹੜਾ ਝੂਲੇ ਝਾਲੇ ਤੇ ਉਹ ਸ਼ੁਰੂ ਹੋਣ ਵਾਲਾ ਹੀ ਹੈ। ਬੋਲਦੇ ਫਿਰਦੇ ਸੀ ਅੱਜ ਵਿਸ਼ਾਲ ਮੈਗਾ ਮਾਰਟ ਮੇਲਾ। ਰੋਜ਼ ਆਖਿਆ ਕਰੂਗਾ ਰਸ਼ਮੀਨ ਤਾਂ। ਇੱਧਰ ਸਾਡਾ ਮਨੀ ਪਲਾਂਟ ਵਧੀਆ ਚੱਲ ਪਿਆ, ਪਹਿਲਾਂ ਵਧਿਆ ਨਹੀਂ ਸੀ ਕਦੇ ਵੀ, ਹੁਣ ਸਾਡੇ ਮਨੀ ਪਲਾਂਟ ਤੇ ਕਿਵੇਂ, ਕੀ ਹਾਲ? ਲਓ ਜੀ, ਹੁਣ ਅਸੀਂ ਪੀ ਰਹੇ ਹਾਂ ਚਾਹ। ਚਾਹ ਬਣਾ ਲਈ ਸੀਗੀ, ਨਹਾ ਵੀ ਲਏ ਸੀ। ਇਹਨਾਂ ਨੇ ਤਾਂ ਹਜੇ ਨਹਾਉਣਾ ਹੈ। ਕੀ ਕਰੀ ਜਾਂਦੇ ਆ?
ਫੋਨ ਦੇਖੀ ਜਾਂਦੇ, ਫੋਨ।
ਸਾਰਾ ਦਿਨ ਫੋਨ।
ਹੁਣ ਚੱਕਿਆ।
ਸਾਰਾ ਦਿਨ ਹੀ ਹੈ। ਸਵੇਰ ਦੇ ਤਾਂ ਪਰ ਅੱਜ ਕੰਮ ਤੇ ਲੱਗੇ ਸੀ। ਡਰਮ 'ਚ ਪਾਈ ਕਣਕ, ਸਾਰੀ ਕਣਕ ਬਾਹਰੋਂ ਚੱਕੀ। ਆ ਜਾਓ, ਤੁਸੀਂ ਪੀ ਲਓ ਚਾਹ। ਹੁਣ ਸਾਡੀ ਪਾਈ ਪਈ ਹੈ ਬਾਟੀਆਂ 'ਚ ਚਾਹ, ਨਾਲ ਖਾ ਲਓ ਮੱਠੀ। ਕੋਈ ਸੁਣਾ ਦਿਓ ਗੱਲਬਾਤ। ਨਹਾ ਲਓ।
ਪਾਣੀ।
ਪਾਣੀ ਹੈਗਾ ਗਰਮ? ਹੁਣ ਤਾਂ ਗਰਮ ਦੀ ਜ਼ਰੂਰਤ ਹੀ ਨਹੀਂ, ਟੈਂਕੀਆਂ 'ਚ ਹੀ ਬਹੁਤ ਗਰਮ ਆਉਂਦਾ ਹੈ। ਰਸ਼ਮੀਨ ਨੂੰ ਕਰਿਓ ਫੋਨ।
ਕਰ ਲਓ।
ਰਵੀ ਕੇ ਘਰੇ ਗਿਆ ਹੈਗਾ, ਚਾਹ ਪੀ ਲੂਗਾ। ਰਸ਼ਮੀਨ ਵੀ ਚਾਹ ਮੰਗਦਾ ਸੀ ਪਹਿਲਾਂ ਸਕੂਲੋਂ ਆ ਕੇ। ਅੱਜ ਤਾਂ ਫੈਕਟਰੀ 'ਚ ਜਾ ਕੇ ਆਵਾਂਗੇ, ਚੰਗਾ? ਲਿਆਵਾਂਗੇ ਕੋਈ ਖਾਣ ਪੀਣ ਨੂੰ ਸਮਾਨ। ਲਓ ਜੀ, ਹੁਣ ਆਪਾਂ ਚਾਹ ਪਾਣੀ ਪੀ ਲਿਆ ਸੀ ਤੇ ਭਾਂਡੇ ਭੁੰਡੇ ਵੀ ਧੋ ਲਏ ਸੀਗੇ ਤੇ ਹੁਣ ਆਇਆ ਰਸ਼ਮੀਨ ਰਵੀ ਕੇ ਘਰੋਂ ਤੇ ਆਪਦੇ ਦੋਸਤ ਨਾਲ, ਤੇ ਰਸ਼ਮੀਨ ਪੀ ਰਿਹਾ ਪਾਣੀ। ਇਹ ਖੇਡਦੇ ਆ। ਕੀ ਖੇਡਦੇ ਹੋ?
ਇੰਨਾ ਟਾਈਮ ਲਾ ਕੇ ਆਇਆ ਰਸ਼ਮੀ, ਚਾਹ ਨਹੀਂ ਪੀਣੀ ਸੀ? ਚਾਹ ਤਾਂ ਹੁਣ ਠੰਡੀ ਹੋ ਗਈ, ਹੋਰੀ ਹੋ ਗਈ।
ਬਣਾ ਲਓ ਫਿਰ।
ਦੁਬਾਰਾ ਬਣਾ ਲਾਂਗੇ। ਰਵੀ ਦੁਕਾਨ ਤੇ ਗਿਆ ਸੀ, ਹੁਣ ਫਿਰ ਜਾਣਾ?
ਹਾਂ, ਜਾਣਾ 5 ਵਜੇ, 5 ਨਹੀਂ, 4 ਵਜੇ, 4:30।
4 ਵਜੇ, ਅੱਧੇ ਘੰਟੇ ਨੂੰ ਜਾਣਾ। ਆ ਪਟਾਕੇ ਜੇ ਪਾਈ ਜਾਂਦਾ ਰਾਤ ਦਾ।
ਸਾਰੇ ਤੋੜਤੇ ਆ।
ਪਏ ਆ ਵਾਧੂ ਹਜੇ। ਰਸ਼ਮੀਨ ਕਟਾ ਲਿਆ ਬਾਲ ਕੱਲ।
ਹੋ ਗਏ ਹੋਏ ਨੌ।
ਕਿੱਡੇ ਕਿੱਡੇ ਸੀਗੇ।
ਨੌ ਹੋ ਗਏ।
ਅਸੀਂ ਜਾਈ ਜਾਂਦੇ ਹਾਂ ਬਾਜ਼ਾਰ। ਮੋਟਰਸਾਈਕਲ ਤੇ ਅੱਜ ਫਸਟ ਟਾਈਮ। ਕਿਵੇਂ ਸੁੰਨ ਜਿਹੀ ਪਈ ਆ ਹਨਾ ਬਾਜ਼ਾਰ 'ਚ, ਐਂ ਕਾਹਤੋਂ ਆ? ਸੁੰਨ ਸਰਾਂ ਜਿਹੀ ਪਈ ਆ। ਅਸੀਂ ਬਾਜ਼ਾਰੋਂ ਜਾ ਕੇ ਆ ਗਏ ਤੇ ਆਹ ਵੇਖੋ ਕਿਵੇਂ ਕੀ ਕਰੀ ਜਾਂਦੇ ਆ। ਘੁਲਾ ਘਲਾਈ ਦੋਨੇ ਪਿਓ ਪੁੱਤਾਂ ਦੀ, ਹਰ ਰੋਜ਼ ਘੁਲਾ ਘਲਾਈ ਹੁੰਦੀ ਹੈਗੀ। ਕਿਹੜਾ ਜਿੱਤਦਾ ਹੁੰਦਾ ਤੁਹਾਡੇ ਚੋਂ?
ਰਸ਼ਮੀਨ।
ਤੇ ਮੈਂ ਤੁਹਾਨੂੰ ਦਿਖਾਉਣੀ ਹੈ ਕੀ ਲੈ ਕੇ ਆਈ ਹਾਂ। ਇੱਕ ਆਹ ਲੈ ਕੇ ਆਈ ਹਾਂ ਟੋਕਰੀ ਕੱਪੜੇ ਪਾਉਣ ਵਾਸਤੇ ਧੋਣ ਵਾਲੀ। ਤੇ ਹੁਣ ਬਣਾ ਰਹੇ ਹਾਂ ਅਸੀਂ ਦਾਲ, ਨਾਲੇ ਚਾਹ। ਬਾਜ਼ਾਰੋਂ ਆਏ ਸੀ ਤੇ ਚਾਹ ਪੀ ਲਈ। ਦਾਲ ਬਣਾਈ ਜਾਂਦੇ ਆ ਮੂੰਗੀ ਦੀ। ਭਾਂਡੇ ਭੂੰਡੇ ਧੋ ਲਏ ਸੀਗੇ ਤੇ ਕੱਪੜੇ ਵੀ ਧੋ ਲਏ ਸੀਗੇ। ਕੱਪੜੇ ਸਾਡੇ ਸੁੱਕੀ ਜਾਂਦੇ ਹੈਗੇ। ਬਾਹਰ ਮੌਸਮ ਠੀਕ ਹੈ ਤੇ ਵਧੀਆ ਸਾਫ਼ ਹੈ ਮੌਸਮ। ਕੀ ਕਰੀ ਜਾਂਦਾ ਰਸ਼ਮੀਨ?
ਪੰਗੇਬਾਜ਼।
ਰਸ਼ਮੀਨ, ਐ ਨਾ ਕਰਿਆ ਕਰ।
ਪਾਣੀ ਪਿਆ ਦੇ।
ਮੇਲਾ ਕਰੀ ਜਾਂਦਾ, ਮੇਲਾ, ਮੇਲਾ, ਮੇਲਾ ਦੇਖ ਕੇ ਆਉਣਾ।
ਮੇਲਾ ਲੱਗਿਆ ਹੀ ਨਹੀਂਗਾ।
ਲੱਗ ਗਿਆ, ਰਵੀ ਵੀ ਦੱਸਦਾ ਸੀਗਾ।
ਲੱਗਿਆ ਨਹੀਂ ਮੇਲਾ।
ਗੇੜਾ ਕੱਢ ਕੇ ਹੀ ਆਉਣਾ ਪਊਗਾ ਅੱਜ ਤਾਂ ਤੁਹਾਨੂੰ।
ਮੇਲਾ ਲੱਗਿਆ।
ਅੱਜ ਤਾਂ ਮੈਂ ਵੀ ਲੈ ਕੇ ਜਾਣਾ।
ਮੇਲਾ ਕਾਹਦਾ ਲੱਗੂ, ਜਾਣ ਨੂੰ ਤੇ ਵਰਦੀ ਗੇੜੇ ਤੇ ਗੇੜੇ, ਗੇੜੇ ਤੇ ਗੇੜੇ।
ਨਾ, ਨਾ। ਮੇਲਾ ਦਿਖਾ ਕੇ ਲਿਆਉਂਗੇ।
ਅੱਜ ਜਾਣਾ ਹੈ, ਰੋਟੀ ਰੂਟੀ ਬਣਾ ਕੇ ਖਾ ਕੇ ਉਸ ਤੋਂ ਬਾਅਦ
ਇਹ ਜੇ ਮੈਂ ਤੰਬੂ ਵੇਖਿਆ ਸੀ ਮੇਰੇ ਘਰ।
ਉਹ ਯਕੀਨ ਆ ਜਾਊਗਾ ਰਸ਼ਮੀਨ ਨੂੰ, ਹਨਾ ਰਸ਼ਮੀਨ? ਕੀ ਹੋ ਗਿਆ? ਦਾਲ ਮੱਚ ਗਈ? ਸੀਟੀਆਂ ਜ਼ਿਆਦੇ ਲੱਗ ਗਈਆਂ ਨਾ ਫਿਰ। ਹਾਂ, ਸਮੈਲ ਜੀ ਤਾਂ ਆਈ ਜਾਂਦੀ ਹੈ ਮੰਮੀ, ਜਿਵੇਂ ਮੱਚ ਗਈ ਹੁੰਦੀ ਹੈਗੀ। ਫੇਰ ਲੱਗ ਗਏ ਤੁਹਾਡਾ ਉਹੀ ਕੰਮ, ਉਹੀ ਕੰਮ ਰਹਿੰਦਾ ਤੁਹਾਡਾ ਸਾਰਾ ਦਿਨ ਹੀ। ਸਾਰਾ ਦਿਨ ਜਦੋਂ ਵਿਹਲੇ ਹੁੰਦੇ ਆ ਘੁਲਾ ਘਲਾਈ।
ਮੁਸ਼ਕ ਤਾਂ ਨਹੀਂ ਮਾਰਦਾ।
ਅਸੀਂ ਜਾਂਦੇ ਆ ਫੈਕਟਰੀ, ਤੁਹਾਨੂੰ ਦੱਸਿਆ ਸੀ ਜਿਵੇਂ ਰਸ਼ਮੀਨ ਕਹਿੰਦਾ ਸੀ ਫੈਕਟਰੀ ਜਾ ਕੇ ਆਉਣਾ ਹੈਗਾ। ਸਾਡੇ ਇੱਥੇ ਘਰ ਦੇ ਨਾਲ ਹੀ ਹੈ, ਨੇੜੇ ਹੀ ਫੈਕਟਰੀ ਹੈਗੀ, ਉਹਦੇ ਵਿੱਚ ਸਾਰਾ ਖਾਣ ਪੀਣ ਦਾ ਸਮਾਨ ਬਣਦਾ ਹੈਗਾ। ਤੇ ਅਸੀਂ ਹੁਣ ਜਾ ਕੇ ਆਉਣੇ ਆ ਫੈਕਟਰੀ। ਆ ਚੱਲ ਗਏ। ਦੇਖ ਇੱਧਰ ਜਵਾਕ ਕਿਵੇਂ ਨਹਾਈ ਜਾਂਦੇ, ਕਿਵੇਂ ਆਉਂਦੇ ਆ ਸਾਈਕਲ ਲੈ ਲੈ ਦੂਰੋਂ ਦੂਰੋਂ। ਆ ਜਾ ਮੰਮੀ।
ਵੇਖ ਨਹਾਉਂਦੇ ਕੋਲੇ ਖੜ ਕੇ ਇਹ ਬੜਾ ਜਵਾਕ ਪਾਣੀ ਨਹਾ ਲਓ, ਨਹਾ ਲਓ। ਕੁੰਡੀਆਂ ਮਾਰ ਕੇ।
ਕਿਵੇਂ ਨਹਾਈ ਜਾਂਦੇ ਆ ਰਸ਼ਮੀ? ਤੂੰ ਤਾਂ ਨਾ ਨਹਾਵੇਂ ਆਇਆ ਹਨਾ। ਰਸ਼ਮੀਨ ਇੱਕ ਵਾਰ ਡਿੱਗ ਪਿਆ ਸੀ ਕੱਸੀ 'ਚ।
ਦੋ ਵਾਰੀ।
ਦੋ ਵਾਰੀ ਡਿੱਗ ਪਿਆ ਸੀ, ਇੱਕ ਵਾਰੀ ਤਾਂ ਕੋਲੇ।
ਪਹਿਲਾਂ ਡੈਡੀ ਨੇ ਕੱਢਿਆ ਸੀ, ਇੱਕ ਵਾਰੀ ਕਰਨ ਵੀ।
ਪਾਣੀ ਤਾਂ ਵਧੀਆ ਨਹੀਂ।
ਇੱਕ ਵਾਰੀ ਕਰਨਵੀਰ ਨੇ।
ਉਦੋਂ ਤਾਂ ਹੱਥ ਉੱਤੇ ਆ ਗਿਆ ਸੀ ਮੇਰਾ।
ਹੈ ਰਸਮੀਨ, ਤੂੰ ਵੀ ਨਹਾ ਲਿਆ ਕਰ।
ਡੁੱਬ ਜੂੰਗਾ ਮੈਂ ਤਾਂ ਡੂੰਘੀ।
ਇੱਧਰ ਹੀ ਮੁੜਨਾ ਗਾ ਉਹ ਵੀ ਮੰਮੀ, ਇੱਧਰ ਹੀ ਮੁੜਨਾ ਗਾ ਸ਼ਾਇਦ। ਸਿੱਧੀਆਂ ਗਈਆਂ, ਨਹੀਂ ਮੁੜੀਆਂ। ਇੱਕ ਪਾਸਾ
ਹੋਣ ਲੱਗ ਗਿਆ, ਕਿਤੇ ਬੀਕਾਨੇਰ ਵਾਲੀ ਨਾ ਹੋਣ ਲੱਗ ਜਾਵੇ।
ਆਹ ਬਣੀ ਜਾਂਦਾ ਮੰਦਿਰ ਸਾਡੇ ਘਰ ਦੇ ਕੋਲ।
ਥੱਲੇ ਬਹਿ ਗਿਆ।
ਹਾਂ।
ਨਵਾਂ ਹੀ ਬਣਿਆ ਮੰਦਿਰ, ਹਜੇ ਬਣੀ ਜਾਂਦਾ।
ਬਣੀ ਜਾਂਦਾ ਇੱਥੇ।
ਕੰਮ ਚੱਲੀ ਜਾਂਦਾ, ਹਜੇ ਮਿਸਤਰੀ ਲੱਗੇ ਆ।
ਤੂੰ ਕੀ ਲਏਂਗਾ ਰਸਮੀਨ?
ਹੋਰ ਕੌਲੀਆਂ।
ਕੌਲੀਆਂ ਤਾਂ ਘਰੇ ਹੀ ਪਈਆਂ ਸੀ।
ਆਹ ਆ ਗਈ ਫੈਕਟਰੀ।
ਨਹੀਂ, ਖਾਣ ਵਾਲੀਆਂ।
ਕੌਲੀਆਂ ਤਾਂ ਆਪਣੇ ਘਰੇ ਹੀ ਸੀਗੀਆਂ।
ਇੱਥੋਂ ਕੀ ਲੈਣਾ ਹੈ?
ਬੰਦ ਨਹੀਂ ਪਈ।
ਸੁੱਟ ਕੇ ਆਏ ਸੀਗੇ। ਦੇਖੋ ਉਹ ਉਹਦੇ ਚ ਕੁਝ ਨਹੀਂ ਆ।
ਨਹੀਂ ਨਹੀਂ।
ਆਹ ਘਰ ਵੀ ਹੈ। ਅਸੀਂ ਜਾਂਦੇ ਹਾਂ ਘਰੇ। ਅਸੀਂ ਰਸ਼ਮੀਨ ਨੇ ਲੈ ਲਿਆ ਖਾਣ ਨੂੰ। ਰਸ਼ਮੀਨ ਦਿਖਾਈ। ਇੱਕ ਆਹ ਲਿਆਂਦੇ ਗੁੜ ਵਾਲੇ, ਗੁੜ ਵਾਲੇ ਸ਼ੱਕਰਪਾਰੇ।
ਸ਼ੱਕਰਪਾਰੇ।
ਤੇ ਅੱਜ ਦੇ ਬਲੌਗ 'ਚ ਇੰਨਾ ਹੀ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, like ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਫੁੱਲ ਵਾਚ ਕਰੋ।
Subscribe, share,
ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਸਾਰਿਆਂ ਨੂੰ Sat Sri Akal.
Thanks for watching.